ਡਰਨਾ ਬੱਚਾ, ਗਰਦ ਠਾਲ ਦੂੰ, ਮੰਤਰ ਪੜ ਕੇ ਅੱਗ ਬਾਲ ਦੂੰ, ਇਕੱਤੀ ਸੌ ਦੀ ਧੂਫ ਬਾਲ ਕੇ ਭੂਤ ਦਾ ਘਰ ਅੱਜ ਬੁਰਾ ਹਾਲ। ਥੋੜਾ ਨਗਦ ਕੈਸ਼, ਇੱਕ ਨਵਾਂ ਸੂਟ ਪਾ ਕੇ ਬੋਤਲ ਵਿੱਚ ਬਾਬਾ ਲੈ ਜੂ ਭੂਤ। ਆਓ ਗਲੀ ਵਾਲੀ ਖਲੀ ਜਗ ਝਗੜੇ ਦੰਬ ਦੇਖੀ ਨੂੰ ਤੇਰੀ ਅੱਜ ਕਰਦਾ ਸੂਤ।
ਇਹ ਵੀ ਤੇਰੀ ਨੂੰਹ ਸਾਡੇ ਵਿੱਚ ਨਹੀਂ ਰਹੀ।
ਕੀ ਬੋਲ ਰਹੇ ਹੋ?
ਇਹ ਵੀ ਤੇਰੀ ਨੂੰਹ ਸਾਡੇ ਵਿੱਚ ਨਹੀਂ ਰਹੀ।
ਡਰਨਾ ਭਗਤਣੀਏ, ਬਾਬਾ ਦੁੱਖ ਤੋੜ ਦੂ ਸਾਰੇ।
ਬਹੁਤ ਵੱਡਾ ਚੈਲੰਜ ਹੁੰਦਾ ਹੈ ਟੂ ਬਣਾਉਣਾ।
ਔਰ ਉਮੀਦ ਹੈ ਕਿ ਤੁਸੀਂ ਇਸ ਫਿਲਮ ਨੂੰ ਬਹੁਤ ਪਿਆਰ ਦਿਓਗੇ।
ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ।
ਇੰਨੀ ਵਧੀਆ ਫਿਲਮ ਬਣਾਈ ਹੈ।
ਟ੍ਰੇਲਰ ਹੀ ਇੰਨਾ ਗੋਰਜੀਅਸ ਸੀ, ਸੋਚੋ ਕਿੰਨੀ ਐਕਸਾਈਟਿੰਗ ਮੂਵੀ ਆਏਗੀ ਜੀ।
ਇਹ ਤੋਂ ਦਸ ਗੁਣਾ ਵਧੀਆ ਹੋਗੀ।
ਇਹਦੇ ਵਿੱਚ ਮੇਰਾ ਨੇਤਾ ਦਾ ਰੋਲ ਹੈ, ਬਹੁਤ ਬਹੁਤ ਵਧੀਆ, ਬਹੁਤ ਘੈਂਟ ਰੋਲ ਹੈ।
ਕਰਦੇ ਹਾਂ, ਜਿੱਦਾਂ ਤੁਸੀਂ ਪਹਿਲੀ ਨੂੰ ਪਿਆਰ ਦਿੱਤਾ ਸੀ, ਉਹ ਤੋਂ ਵੱਧ ਚੜ ਕੇ ਤੁਸੀਂ ਦੂਜੀ ਨੂੰ ਪਿਆਰ ਦਿਓ।
ਇੱਕ ਦਿਨ ਮੈਂ ਮਹਿਤਾਬ ਨੂੰ ਕਿਹਾ ਸੀ, ਮੈਂ ਕਿਹਾ, ਮਹਿਤਾਬ ਇੰਜ ਲੱਗੀ ਜਾਂਦਾ ਜਿਵੇਂ ਪਤਾ ਕਿ ਤੂੰ ਕਿਸੇ ਦੁਸ਼ਮਣ ਦੇ ਹੋ ਗਿਆ ਹੋਵੇ।
ਇਹ ਪਿਆਰਾ ਮੈਸੇਜ ਵੀ ਹੈ ਕਿ ਸਾਡੇ ਰਿਸ਼ਤੇ ਨਾਤੇ ਕਿਵੇਂ ਉਹਨਾਂ ਦੀ ਬੌਂਡਿੰਗ ਹੋਣੀ ਚਾਹੀਦੀ, ਕਿਵੇਂ ਰਹਿਣੀ ਚਾਹੀਦੀ ਹੈ।
ਤੁਹਾਨੂੰ ਟ੍ਰੇਲਰ ਚੰਗਾ ਲੱਗਿਆ, ਇੱਕ ਵਾਰੀ ਟ੍ਰੇਲਰ ਦੇ ਨਾਂ ਤੇ ਤਾੜੀ ਮਾਰ ਦਿਓ। Thank you so much.
Baba ji ਜਾਨ ਬਚਾ ਲੋ, ਮੇਰੀ ਨੂੰਹ ਭੂਤਨੀ ਬਣ ਗਈ ਆ, ਬਾਬਾ ਜੀ ਜਾਨ ਬਚਾ ਲੋ।